ਇਹ ਟੈਂਪੀ ਨੂੰ ਕਰੇ ਸਦੂਗਾ ਭਲੇਖਾ ਕੱਢ ਲੈਣ ਰੋਕਣ ਵਾਲਾ ਮੈਂ ਸਵੇਰੇ ਸਦੂਗਾ ਟਾਈਮ ਦੇਣ ਇਹ ਨਹੀਂ ਵੀ ਆਊਗਾ ਨਾਲੇ ਵੇਖ ਲਾਂਗੇ ਪਾਵਰ ਕਿ ਜਾਂਦੇ ਕਿਹੜੇ ਪਾਸੇ ਦੀ ਆ ਇਹ ਰਾਹ ਰੱਖ ਕੇ ਵਹਿਣ ਵੀ ਜਿੱਧਰ ਭਜਨ ਦਾ ਥਾਂ ਹੋਵੇ ਤੇ ਭਜਨ ਦਾ ਰਾਹ ਰੱਖਣ ਤੇ ਝੋਨੇ ਵੇਦੀ ਜਾਣਾ ਪਵੇ ਤੇ ਟਾਈਮ ਦੇਣ ਵੀ ਫੁਲਾਣੇ ਟਾਈਮ ਟੈਂਪੀ ਆ ਕੇ ਵਿਖਾਵੇ ਟੈਂਪੀ ਆਊਗਾ ਮੇਰੇ ਘਰੇ ਆਊਗਾ ਤੋਂ ਪਿੰਡ ਦਾ ਛੱਡ ਇਹ ਕਾਇਦਨ ਵੀ ਫੁਲਾਣੀ ਚੰਗੀ ਆ ਸਾਰੀਆਂ ਸਰਕਾਰਾਂ ਮਾੜੀਆਂ ਸਾਰੇ ਸਰਪੰਚ ਮਾੜੇ ਸਾਰੀ ਪੁਲਿਸ ਮਾੜੀ ਚੰਗਾ ਦਾ ਇਹਨਾਂ ਨੂੰ ਚੰਗੇ ਪੁੱਛ ਲੈਣਾ ਵੀ ਚੰਗੇ ਬੰਦੇ ਘਾਉਣਾ ਪੰਜ ਬੰਦੇ ਚੰਗੇ ਦੱਸਦੇ ਘਾਉਣਾ ਚੰਗਾ ਘਾਉਣਾ ਮਾੜੇ ਤਾਂ ਸਾਰੇ ਹੀ ਆ ਪੁਲਿਸ ਵੀ ਚੋਰ ਡੈਂਪੀ ਵੀ ਚੋਰ ਅਸੀਂ ਵੀ ਚੋਰ ਇਹਨਾਂ ਨੂੰ ਚੰਗਾ ਪੁੱਛ ਲੋ ਘਾਉਣਾ ਸਵੀਰ ਭਾਈ ਮਜ਼ਦੂਰਾਂ ਨੇ ਇਕੱਠ ਕੀਤਾ ਸੀ ਤੇ ਪ੍ਰੋਟੈਸਟ ਵੀ ਕੀਤਾ ਸੀਗਾ ਵੀ ਜਿਹੜੇ ਪਿੰਡ ਦੇ ਵਿੱਚ ਜਿਹੜੇ ਹੈਗੇ ਆ ਮੰਨ ਲਓ ਸੀਰੂ ਤੁਹਾਡਾ ਨਾਮ ਲਿਆ ਗਿਆ ਹਨਾ ਪੰਚਾਇਤ ਤੇ ਵੀ ਇਲਜ਼ਾਮ ਲਾਏ ਗਏ ਵੀ ਧੱਕਾ ਕਰ ਰਹੇ ਆ ਜੀ ਆਪਾਂ ਭਾਈ ਇਹ ਪਹਿਲਾਂ ਗੱਲ ਕਰੀਏ ਪੰਚਾਇਤ ਦੀ ਜਿੱਥੇ ਆਪਾਂ ਖੜੇ ਆ ਨਾ ਇਹ ਬਹੁਤੋ ਧਿਆਨ ਨਾਲ ਵਿਖਾ ਦਿਓ। ਵੀ ਇੱਥੇ ਸਾਰੀਆਂ ਸਰਕਾਰਾਂ ਦੇ ਬਜਾਇਤਾ ਨੇ ਜ਼ੋਰ ਲਾਇਆ ਵੀ ਉਹਦਾ ਹਾਲ ਹੋ ਜੇ ਤਾਂ ਗੰਦ ਝੱਕਾ ਜਾਵੇ ਤੇ ਰੂੜੀਆਂ ਦੇ ਹੱਬ ਬਣੀ ਹੋਈ ਸੀ। ਇਹ ਹੁਣ ਤੁਸੀਂ ਪਾਰਕ ਵਿਖਾਓ। ਇਹ ਐਸੇ ਵਿਹੜੇ ਆਸਤੇ ਕੀਤਾ ਸਰਪੰਚੀ ਨੇ ਤੇ ਸਰਪੰਚੀ ਤੱਕ 3 ਕਿਲੋਮੀਟਰ ਘਰ ਸਰਪੰਚ ਦੀ ਗੱਲ ਹੋ ਗਈ ਜਿਹੜੀ ਉਹਨੇ ਵਿਹੜੇ ਦੇ ਪ੍ਰੋਜੈਕਟ ਦੀ ਗੱਲ ਹੋ ਗਈ। ਭਾਈ ਜੀ ਦੋ ਮਜ਼ਦੂਰ ਪਰਿਵਾਰਾਂ ਦਾ ਰੌਲਾ ਇਹ ਇੱਕ ਮਜ਼ਦੂਰ ਪਰਿਵਾਰ ਦੀ ਮਦਦ ਕਰਦੇ ਆ ਦੂਜੇ ਨੂੰ ਪਿੰਡੋਂ ਕੱਢਦੇ ਆ। ਉਹ ਮਜ਼ਦੂਰ ਪਰਿਵਾਰ ਪਹਿਲਾਂ ਤੋਂ ਜਥੇਬੰਦੀ ਦੇ ਨਾਲ ਹੈ ਨਹੀਂ ਇਹ ਇਸ ਗੱਲ ਦੀ ਖਾਰਖਾnde ਆ ਕੋਈ ਬੰਦਾ ਕਿਥੇ ਪਾਰਟੀ 'ਚ ਹੈਗਾ ਨਹੀਂ ਹੈਗਾ ਕੋਈ ਜਥੇਬੰਦੀ ਨਾਲ ਹੈਗਾ ਨਹੀਂ ਹੈਗਾ ਇਹਨਾਂ ਕੋਲੇ ਕੀ ਰੇਟ ਆ ਕਿਸੇ ਨੂੰ ਵੀ ਕਿਸੇ ਗਰੀਬ ਦੇ ਅੱਤੇ ਯਾਰ ਕਰਨ ਦਾ ਕਿਸੇ ਜਥੇਬੰਦੀ ਦਾ ਕੋਈ ਰੂਲ ਹੋਵੇ ਹਦਾਇਤ ਹੋਵੇ ਮੈਨੂੰ ਵਿਖਾ ਦੇ ਵੀ ਦੋ ਮਜ਼ਦੂਰ ਪਰਿਵਾਰ ਲੜੇ ਆ ਤੇ ਜਥੇਬੰਦੀ ਆ ਕੀ ਮਦਦ ਕਰੇ ਹਮ ਓਕੇ ਔਰ ਜਿੱਥੋਂ ਤੱਕ ਹੁਣ ਗੱਲ ਰਹਿ ਗਈ ਐਮਐਲਏ ਦੇ ਪਰਚਾ ਗਰਾਉਂਡ ਦੀ ਇਹ ਜਿਹੜੇ ਦਰਮਣ ਮੰਨਦੇ ਉੱਥੇ ਜਾ ਕੇ ਪੁੰਡਾ ਖੋਲਦਣ ਵੀ ਐਮਐਲਏ ਨੇ ਇਹਨਾਂ ਦੇ ਸਬੰਧ ਵਿੱਚ ਫੋਨ ਕੀਤਾ ਕੋਈ ਫੋਨ ਨਹੀਂ ਕੀਤਾ ਤੀਜੀ ਗੱਲ ਆ ਗਈ ਜਿਹੜਾ ਐਮਐਲਏ ਦੀ ਮਾਂ ਭੈਣ ਐ ਮਿੰਨਤਾਂ ਕਰੀਆਂ ਮਿਹਨਤ ਕਰਨੀ ਜੇ ਕੋਈ ਗਲਤ ਗੱਲ ਆ ਤਾਂ ਐਨੀ ਜਾਣਦਾ ਖੜੀਆ ਮੈਨੂੰ ਦੱਸ ਦੇ ਮਿਹਨਤ ਹਾਲਾ ਗੱਲ ਆ ਗਈ ਚੌਥੇ ਰਾਜੇਨਾਮੇ ਦੀ ਇਹ ਗਰੋਹ ਆ ਜਿਹੜਾ ਇਹਨਾਂ ਦਾ ਖਾਣ ਮਰਦਾ ਇਹ ਰਾਜੇਨਾਮਾ ਨਹੀਂ ਹੋਣ ਦਿੰਦਾ ਅਸੀਂ ਪਹਿਲਾਂ ਵੀ ਰਾਜੇਨਾਮਾ ਆਫਰ ਕੀਤੇ ਆ ਉਹ ਕਹਿੰਦੇ ਜਿਥੇ ਬੰਦੀ ਨਹੀਂ ਮੰਨਦੀ ਅਸੀਂ ਅੱਜ ਵੀ ਆਫਰ ਕਰਦੇ ਆ ਜਿਹੜਾ ਗਰੀਬ ਪਰਿਵਾਰ ਆ ਸਿੱਧਾ ਹੀ ਕਰਨੇ ਰਾਜੇਨਾਮਾ ਗੱਲ ਆ ਗਈ ਥੇ ਰਾਈ ਨਾਵੇਂ ਦੀ ਇਹ ਐਮਐਲਏ ਕੋਲੇ ਗਏ ਸੀ ਐਮਐਲਏ ਨੇ ਮੈਨੂੰ ਵੀ ਬੁਲਾਇਆ ਸੀ ਮੈਂ ਕਿਹਾ ਜੀ ਜਿਹੜਾ ਉਹਦਾ ਪਿਓ ਤੇ ਭਰਾ ਨਾ ਜਿੰਨਾ ਨਾ ਰੌਲਾ ਉਹਨਾਂ ਦੇ ਕਰੇ ਜਾਣ ਤੇ ਰਾਈ ਨਾਮ ਹੋ ਗਿਆ ਤੇ ਘਰੇ ਵੀ ਨਹੀਂ ਜਾਂਦੇ ਰਾਈ ਨਾਵਾ ਵੀ ਨਹੀਂ ਹੋਣ ਦਿੰਦੇ ਪਾਸੇ ਮਿੰਟ ਤਾਂ ਕੱਢੇ ਜਾਂਦੇ ਆ ਫੋਨ ਦਿੱਲੀ ਦੇ ਤਾਂ ਨੌਂਦੇ ਆ ਪਾਸੇ-ਆਸੇ ਵੀ ਆ ਰਾਈ ਨਾਵਾ ਕਰ ਲੋ ਅਸੀਂ ਬਾਈ ਜੀ ਤਿਆਰ ਆ ਰਾਈ ਨਾਵੇਂ ਨੂੰ ਪਹਿਲਾਂ ਵੀ ਤਿਆਰ ਸੀ ਅੱਜ ਵੀ ਤਿਆਰ ਆ ਪਰ ਇਹ ਘਰੋਂ ਪਾਸੇ ਹੋ ਜੇ ਗਰੋਹ ਰਾਈ ਨਾਵੇਂ ਹੋਣ ਦਿੰਦਾਗਾ ਮੇਨ ਮਕਸਦ ਆ ਕੈਪਟਨ ਨੇ ਤੇ ਇਲਜ਼ਾਮ ਆ ਕਹਿੰਦੇ ਵੀ ਵੋਟਾਂ ਵੇਲੇ ਤਾਂ ਉਹਨਾਂ ਨੇ ਹੱਥ ਜੋੜੇ ਜਿਵੇਂ ਤੁਸੀਂ ਵੀ ਕੀਆ ਭਾਈ ਜੀ ਹੱਥ ਜੋੜਨਾ ਮਾੜੀ ਗੱਲ ਨਹੀਂ ਹੁੰਦਾ ਵੀ ਹੁਣ ਉਹ ਦੂਜੇ ਪਾਸੇ ਜ਼ੋਰ ਲਾ ਰਹੇ ਵੋਟਾਂ ਨਹੀਂ ਪੈਣਾਂ ਪਰ ਪੰਜ ਤੱਕੇ ਨਾ ਬਣਾਇਆ ਸੀਗਾ ਗੁਰੂ ਘਰੇ ਜਾ ਕੇ ਸੌਂ ਦੇਣੀਆਂ ਡੇਰੇ ਜਾ ਕੇ ਸੌਂਦੇ ਨਾ ਵੀ ਡੈਂਬੇ ਢਲਾਉਣੇ ਸਾਡੇ ਹੱਕ 'ਚ ਫੋਨ ਕੀਤਾ ਓਕੇ ਗੱਲ ਰਹੀ ਕਿ ਜਿਹੜੇ ਇਹ ਆਈਜੀ ਦਾ ਫੋਨ ਤੇ ਡੀਆਈਜੀ ਤਾਂ ਇਹਨਾਂ ਨੂੰ ਆਈਜੀ ਪੁੱਛ ਲਓ ਵੀ ਬੰਦਾ ਕਿੱਥੇ ਆ ਪਹਿਲਾਂ ਤਾਂ ਇਹਨਾਂ ਨੂੰ ਇਹ ਪਤਾ ਹੀ ਨਹੀਂ ਆਈਜੀ ਹੁੰਦਾ ਕੀ ਤੇ ਬੰਦਾ ਕਿੱਥੇ ਆ ਜਦੋਂ ਸਾਡੇ ਦੇ ਬੰਦਿਆਂ ਤੇ ਇਹਨਾਂ ਨੇ ਪਰਚਾ ਕਰਾਇਆ ਉਦੋਂ ਕਿਹੜ ਜੇਦੋ ਪਰਚਾ ਦਰਜ ਹੋ ਗਿਆ ਫੜਨਾ ਤਾਂ ਪੁਲਿਸ ਦੀ ਡਿਊਟੀ ਆ ਸਾਡਾ ਬੰਦਾ ਵੀ ਫੜਿਆ ਇਹਨਾਂ ਦੇ ਪਰਚਾ ਦਰਜ ਹੋ ਗਿਆ ਇਹਨਾਂ ਦਾ ਬੰਦਾ ਵੀ ਫੜਿਆ ਉਹਦੇ 'ਚ ਕੀ ਫਰਕ ਰਹੇਗਾ ਭਾਈ ਜੇਦੋ ਮਕਦਮਾ ਹੀ ਦਰਜ ਆ ਪੁਲਿਸ ਨੇ ਚੋਰ ਹੀ ਫੜਨੇ ਆ ਜਾਂ ਮਜਕੂਦ ਦੇ ਵਾਲੇ ਬੰਦੇ ਹੀ ਫੜਨੇ ਹੋਰ ਪੁਲਿਸ ਦਾ ਕੰਮ ਕੀ ਆ ਫੇਰ ਪੁਲਿਸ ਚੋਰ ਆ ਇਹ ਐ ਤਾਂ ਦੱਸ ਦੇ ਨੇ ਵੀ ਚੰਗਾ ਘਾਉਣਾ ਮਾੜੇ ਤਾਂ ਸਾਰੇ ਹੀ ਆ ਪੁਲਿਸ ਵੀ ਚੋਰ ਡੈਂਪੀ ਵੀ ਚੋਰ ਅਸੀਂ ਵੀ ਚੋਰ ਇਹਨਾਂ ਨੂੰ ਚੰਗਾ ਪੁੱਛ ਲਓ ਘਾਉਣਾ ਚੰਗਾ ਪੁੱਛ ਲਓ ਵੀ ਜਿਹੜਾ ਬੰਦਾ ਹੈਗਾ ਨਾ ਇਹਦੋਂ ਪਹਿਲਾਂ ਜਿਹੜਾ ਸਰਪੰਚ ਰਿਹਾ ਚੰਗਾ ਸੀਗਾ ਕੋਈ ਕੋਈ ਐਮਐਲਏ ਦਾ ਕੋਈ ਚੰਗਾ ਸੀਗਾ ਠੀਕ ਆ ਸਾਰੇ ਮਾੜੇ ਜਿਹੜੇ ਟੈਂਪੀ ਕਹਿੰਦੇ ਮਿੰਦਤ ਨਾਲ ਵੋਟਾਂ ਲਈਆਂ ਤੇ ਉਹ ਅੱਜ ਵੀ ਮਿੰਦਤਾ ਕਰਦੇ ਲੋਕਾਂ ਦੇ ਕੰਮ ਦੱਸੋ ਆ ਸੈਂਕੜੇ ਬੰਦੇ ਜਿਹਨਾਂ ਨੂੰ ਉਹ ਲੈ ਕੇ ਗਿਆ ਉਹ ਕਹਿੰਦੇ ਦੱਸੋ ਭਾਈ ਹੋਣ ਕਰਦੇ ਲੋਕਾਂ ਦੇ ਉਹ ਅੱਜ ਵੀ ਨਹੀਂ ਕਿਸੇ ਨੂੰ ਕੁਝ ਕਹਿੰਦੇ ਉਹ ਇਹ ਤਾਂ ਇਹਨਾਂ ਦਾ ਕਿੰਦੂ ਪ੍ਰਾਂਤੂ ਆ ਇਹਨਾਂ ਨੂੰ ਕੋਈ ਖੁਸ਼ ਨਹੀਂ ਕਰ ਸਕਦਾ ਔਰ ਦੂਜੀ ਗੱਲ ਪਿੰਡ ਦਾ ਘੱਟ ਕਰਕੇ ਵਿਖਾਉਣ ਇਹ ਬੱਚਿਆਂ ਦੀਆਂ ਜਾਂ ਮੰਦਬੁੱਧੀ ਬੰਦੇ ਨੂੰ ਇਕੱਠੇ ਕਰਕੇ ਜਾਂ ਬਾਹਰੋਂ ਬੰਦੇ ਸੱਦ ਕੇ ਵੀਡੀਓ ਨਾ ਪਾਉਣ ਐ ਇਕੱਲਾ ਇਕੱਲਾ ਬੰਦਾ ਵਿਖਾਉਣਗੇ ਸਾਡੇ ਨਾਲ ਆ ਰਮਦਾਸੇ ਚਮਾਰੀ ਕਾਂ ਦਾ ਬੇੜਾ ਉਧਰ ਮਈ ਵੀਦਕਾਂ ਦਾ ਬੇੜਾ ਇੱਕ ਬੰਦਾ ਸੱ ਕਿ ਸੇ ਕੋਲੇ ਮੰਜਾ ਘੁਗਣ ਦਾ ਥਾਣੇ ਬਾਈ ਹੂੰ ਡੱਕਾ ਤੋੜਦੇ ਨਹੀਂ ਰਾਜਾ ਦਾ ਦੇਵੇ ਮੈਂ ਆ 100 ਰੁਪਏ ਦਾ ਕੰਮ ਕਰਦਾ 100 ਰੁਪਏ ਦਾ ਕੰਮ ਵਿਖਾ ਦੇ ਆ ਪਿੰਡ ਘੜਾ ਦਾ ਦੱਸ ਦੇ ਵੀ ਆ 100 ਰੁਪਏ ਦਾ ਕਰਦਾ ਤੇ ਪੰਜ ਜੀਆਂ ਦਾ ਪਰਿਵਾਰ ਵੀ ਚੱਲਦਾ ਦੇਵੇ 2 ਲੱਖ ਤੋਂ ਘੱਟ ਕਿਸੇ ਦੇ ਨਹੀਂ ਕਰਦਾ ਉਹ ਦੱਸੇ ਨਾ ਕਿਥੋਂ ਵੱਲਦਾ ਦਾ ਪਰਿਵਾਰ ਆ ਹੂੰ ਉਹ ਸਾਰੇ ਡਰਾਮੇ ਨਾਲੇ ਵੱਲਦਾ ਬਾਈ ਟੈਂਪੂ ਨੂੰ 200 ਦਿਨਾਂ 1000 ਰੁਪਏ ਇਕੱਠਾ ਕੀਤੇ ਜਲ ਵੀ ਆਪਣੇ ਖਾਣ-ਪੀਣ ਕੀਤਾ ਤੇ ਨੌਣ ਮਿਰਚ ਕੀਤਾ ਇੰਨੇ ਕੰਮ ਇਹਨਾਂ ਦਾ ਬਾਈ ਜੀ ਲੈ ਪਿੱਟਲੋਂ ਨੂੰ ਕਹਿੰਦੇ ਪਿੰਡ ਚ ਆਇਆ ਸਵਾਲ ਕਰਾਂਗੇ ਕਾਲੀਆਂ ਝੰਡੀਆਂ ਖਾਣਾਂ ਬਾਈ ਜੀ ਜਿਹੜਾ ਕੁਝ ਮਰਜ਼ੀ ਕਰ ਲੈਣਾ ਇਹ ਟਾਈਮ ਦੇਣ ਮੈਂ ਸਵੇਰੇ ਡੈਂਪੀ ਨੂੰ ਘਰੇ ਸਦੂੰਗਾ ਭਲੇਖਾ ਕੱਢ ਲੈਣ ਰੋਕਣ ਵਾਲਾ ਹਾਂ ਮੈਂ ਸਵੇਰੇ ਸਦੂੰਗਾ ਟਾਈਮ ਦੇਣ ਇਹ ਡੈਂਪੀ ਆਊਗਾ ਨਾਲੇ ਦੇਖ ਲਾਂਗੇ ਪਾਵਰ ਵੀ ਜਾਂਦੇ ਕਿਹੜੇ ਪਾਸੇ ਦੀ ਆ ਇਹ ਰਾਹ ਰੱਖ ਕੇ ਬਹਿਣ ਵੀ ਜਿੱਧਰ ਭਜਨ ਦਾ ਥਾਂ ਹੋਵੇ ਤੇ ਭਜਨ ਦਾ ਰਾਹ ਰੱਖਣ ਕਿਤੇ ਝੋਨੇ ਵੇਤੀ ਜਾਣਾ ਪਵੇ ਇਹ ਟਾਈਮ ਦੇਣ ਵੀ ਫਲਾਣੇ ਟਾਈਮ ਡੈਂਪੀ ਆ ਕੇ ਵਿਖਾਵੇ ਡੈਂਪੀ ਆਊਗਾ ਮੇਰੇ ਘਰੇ ਆਊਗਾ ਤੂੰ ਪਿੰਡ ਦਾ ਛੱਡ ਜਿਹੜੀ ਗੱਲ ਇਲੈਕਸ਼ਨ ਦੀ ਆ ਇਹ ਮੈਂ ਨਾ ਬਾਈ ਨੇ ਮੈਂ ਕਹਦਾ ਨਾ ਕਾਲਾ ਭਲੇਖਾ ਕੱਢ ਲੈ ਦੋ ਨੰਬਰ ਵਾਰਡ ਦਾ ਮੈਂ ਮੈਂਬਰੀ ਖਾਲੀ ਕਰਾਉਣਾ ਇਹਦਾ ਸਾਰਿਆਂ ਦੀ ਗੱਲ ਕਰਦੇ ਇੱਕ ਬੰਦਾ ਦੋ ਨੰਬਰ ਵਾਲਾ ਮੈਂ ਉੱਥੇ ਜਿਦਾ ਕੇ ਵਿਖਾ ਦੇਣਾ ਜਿਹਨੂੰ ਪਿੰਡ ਚ ਜਮਾ ਮੜਾ ਕਹਿੰਦੇ ਹਨ ਅਸੀਂ ਉਹ ਬੰਦਾ ਖਾ ਲਿਆਂਗੇ ਉੱਥੇ ਹੂੰ ਤੇ ਮੈਂ ਵਾਦਾ ਕਰਦਾ ਮੈਂ ਜਿਦਾਉਂਗਾ ਟੈਂ ਦੇਣ ਵੀ ਕਾਲਾ ਲੱਖਾਂ ਲੜੂਗਾ ਬਰਾਬਰ ਜਾਂ ਰਾਜਾ ਲੜੂਗਾ ਦੋ ਨੰਬਰ ਵਾਰਡ 'ਚ ਸਾਡੀ ਵੋਟ ਵੀ ਹੈਣੀਗੀ ਉਹ ਵੀ ਇਹੀ ਗੱਲ ਕਹਿੰਦੇ ਆ ਅਸੀਂ ਜਥੇਬੰਦੀ ਛੱਡ ਕੇ ਛੋਡੇ ਨਾਲ ਜਾ ਕੇ ਆ ਦੇ ਤੁਸੀਂ ਤੁਸੀਂ ਮੇਰਾ ਚੈਲੰਜ ਆ ਦੋ ਨੰਬਰ ਵਾਰਡ 'ਚ ਬੰਦਾ ਦੇਣ ਵੀ ਸਾਡਾ ਬੰਦਾ ਖੜਾ ਯਾਰ ਜਾਂ ਕਾਲਾ ਕਵੇ ਮੈਂ ਖੜਾ ਜਾਂ ਰਾਜਾ ਕਵੇ ਅਸੀਂ ਦੋ ਨੰਬਰ ਵਾਰਡ ਲਿਖਾ ਗਾਗੜ ਦੇ ਨਾ ਮਣਜੋ ਔਰ ਜੀ ਨੂੰ ਸਭ ਤੋਂ ਮਾੜਾ ਕਹਿੰਦੇ ਆ ਇਹ ਉਹ ਠਾਗ ਜਿਦਾਵਾਗੇ ਸੀ ਅਸੀਂ ਨੇ ਕਹਿੰਦੇ ਫੁਲਾਣਾ ਠਾਣਾ ਇੱਥੇ ਸਭ ਤੋਂ ਮਾੜਾ ਬੰਦਾ ਠਾਗ ਜਿਦਾ ਦਿਆਂਗੇ ਆ ਸਰਪੰਚ ਮੋਹਦਵਾਰਾ ਤੋਂ ਸਾਫ ਕਾ ਸਰਪੰਚ ਕੋਈ ਪਿੰਡ ਖੜਾ ਜੀ ਨੂੰ ਮਰਜੀ ਪੁੱਛ ਲੂ ਕੋ ਦਾ ਲਵਾ ਦ ਜੀ ਇਨ ਹਾਂਜੀ ਬਾਈ ਜੀ ਮੈਂ ਜੀ ਇਨਾਂ ਦੀ ਰਾਜਨਾਮੇ ਦੀ ਖਾਤਰ ਪੂਰੀ ਵਾਹ ਲਾਈ ਸੀਗੀ ਤੇ ਰਾਜਨਾਮਾ ਮੈਂ ਸਿਰੇ ਤੇ ਕਰਕੇ ਲੈ ਗਿਆ ਸਿੰਘਾ ਜੀ ਹੂੰ ਤੇ ਇਨਾਂ ਦੇ ਜਦੋਂ ਕਿਨਾਂ ਦੇ ਰਾਜਾ ਰਾਮ ਤੇ ਕਾਰਨਾਮ ਵਿੱਚ ਵੜ ਗਏ ਜੀ ਉਹਦੇ ਆਪਾਂ ਰਾਈ ਨਮਾ ਨਹੀਂ ਹੋਣ ਦੇਣਾ ਸੋਨੀ ਨਾਲ ਵੀ ਮੇਰੀ ਲਿਆਜ ਹੈਗੀ ਆ ਜੀ ਜਿਹੜਾ ਜੇਲ੍ਹ 'ਚ ਹੈਗਾ ਤੇ ਫੱਲੀ ਆ ਜਿਹੜਾ ਉਹਦਾ ਬੇਟੇ ਦੇ ਪਾਚਾ ਉਹਦੇ ਨਾਲ ਹੀ ਮੇਰੀ ਲਿਆਜ ਹੈਗੀ ਆ ਜੀ ਮੈਂ ਪੂਰੀ ਬਾਹ ਲਾ ਕੇ ਤਨਮਨੋ ਕਰਕੇ ਰਾਈ ਨਮਾ ਲੈ ਗਿਆ ਸੀਗਾ ਰਾਜਾ ਰਾਮ ਅਤੇ ਕਾਲਾ ਰਾਮਾਂ ਦੇ ਵੀ ਆਪਾਂ ਰਾਈ ਨਮਾ ਨਹੀਂ ਕਰਨਾ ਹੈ ਇਸ ਗੱਲ ਤੇ ਬਾਕੀ ਆ ਲੱਗਦਾ ਕੋਈ ਡੈਪਿਟੇ ਲੋਕਾਂ ਨੂੰ ਜਿਵੇਂ ਕਹਿੰਦੇ ਵੀ ਜ਼ੋਰ ਲਾਇਆ ਜਾ ਰਿਹਾ ਉਹ ਨਹੀਂ ਹੋਂਦੇ ਰ ਸਾਰਾ ਕੁਝ ਨਾ ਜੀ ਉਹ ਤਾਂ ਵਿਚਾਰਾ ਇੰਨਾ ਕੰਮਾਂ ਜੀ ਨਹੀਂ ਆਉਂਦਾ ਕਿ ਨਾਲ ਨਾ ਪੁਲਿਸ ਦੀ ਫੋਨ ਕਰੇ ਜੀ ਤੇ ਨਾ ਹੀ ਅਸੀਂ ਉਹਦੇ ਕੋਲੇ ਗਏ ਹੈਗੇ ਆ ਪਹਿਲਾਂ ਇਹਨਾਂ ਨੇ ਕੋਈ ਮਾੜਾ ਮੋਟਾ ਕਰਾਇਆ ਸੀਗਾ ਫਿਰ ਉਹਨਾਂ ਨੇ ਕਿ ਨਾਲ ਦੇ ਇਹਨਾਂ ਦੇ ਕੁੱਟਮਾਰ ਤਾਂ ਕਿ ਨਾਲ ਦੇ ਹੋ ਗਿਆ ਉਸ ਤੋਂ ਬਾਅਦ ਇਹ ਨਰਾਸ਼ ਵਿੱਚ ਡਿਸਪੂਟ ਹੋ ਗਿਆ ਸੀਗਾ ਤੇ ਫਿਰ ਇਹਨਾਂ ਦੇ ਹੋ ਗਿਆ ਸੀ ਪਰਚਾ ਜੀ ਤਾਂ ਹਾਂਜੀ ਭਾਈ ਜੀ ਕੀ ਕਹਿਣਾ ਚਾਹੋਗੇ ਜਿਹੜਾ ਮਸਲਾ ਜਿਹੜਾ ਤੁਹਾਡੇ ਪਿੰਡ ਦਾ ਬੰਦੇ ਮੇਰੇ ਭਰਾ ਨੂੰ 5 ਮਹੀਨੇ ਹੋ ਗਏ ਜੀ ਇਹਨਾਂ ਨੇ ਪੱਕਾ ਕਰਾਇਆ ਠੀਕ ਹੈ ਜੀ ਤੇ ਜਿਹੜਾ ਸਾਡੇ ਘਰੇ ਬੰਦਾ ਵੀ ਜਾਈ ਉਹਨਾਂ ਨੇ ਫੜੇਗਾ ਸੈਗਾ ਛੱਡਿਆ ਹੁੰਦਾ ਠੀਕ ਆ ਅਗੂਆਂ ਦੇ ਆ ਵੀ ਜੀਨੇ ਚੋਰੀ ਕਰ ਲਿਆ ਠੀਕ ਹੈ ਜੀ ਅਸੀਂ ਤਾਂ ਇਹ ਕਹਿੰਨੇ ਆ ਜੀ ਸਾਡੇ ਕੋਲ ਸਿੱਧੇ ਆਉਣ ਲਈ ਨਾਲ ਵਾਸਤੇ ਠੀਕ ਹੈ ਜੀ ਇਹ ਫਿਰ ਹੋਰ ਕਿਸੇ ਲੋਕਾਂ ਨੂੰ ਭੇਜ ਦਿਆ ਜੀ ਇਹਨਾਂ ਨੂੰ ਗੱਲ ਤਾਂ ਨਹੀਂ ਆ ਇਹਨਾਂ ਨੇ ਖਾਣ ਬਣਾਖੜਿਆ ਗਰੋ ਆਈਏ 500 ਤੋਂ ਲੈ ਆ 1000 ਉਹ ਤੋਂ ਲੈ ਲਿਆ ਇਹ ਗਰੋ ਇਹਨਾਂ ਦਾ ਜੀ ਇਸ ਤਰ੍ਹਾਂ ਦੇ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਵੀ ਪੁਲਿਸ ਨੂੰ ਪ੍ਰੈਸ਼ਰ ਪਾ ਕੇ ਸਾਰਾ ਕੁਝ ਕਰਵਾਇਆ ਜਾ ਰਿਹਾ ਹੈ ਨਹੀਂ ਮੇਰਾ ਸਗਾ ਭਰਾ ਮੈਂ ਕਹਿੰਦਾ ਜਮਾ ਅਸੀਂ ਕਿਸੇ ਨੂੰ ਫੋਨ ਨਹੀਂ ਕਰਾਇਆ ਸੀ ਨਹੀਂ ਮੇਲੇ ਥਾਉਣੇ ਕੋਈ ਨਹੀਂ ਹਮ ਯਾਦ ਗੁਰੂ ਨੂੰ ਨਾ ਇਹਗਾ ਨਹੀਂ ਮੇਰਾ ਜੇਟ ਕਾਲਾ ਰਾਮ ਜੀ ਪੰਜ ਮਹੀਨੇ ਹੋ ਗਏ ਨੇ ਇਹਨਾਂ ਨੇ ਨਜਾਇਜ਼ ਪਛਾਇਆ ਬਿਲਕੁਲ ਉਹਦਾ ਕੋਈ ਕਸੂਰ ਨਹੀਂ ਸੀਗੀ ਠੀਕ ਹੈ ਜੀ ਤੇ ਅਸੀਂ ਜਦੋਂ ਗਲੀ 'ਚ ਟੱਪਦੇ ਆ ਇਹਨਾਂ ਦੀਆਂ ਗੁੜੀਆਂ ਜਿਹੜੀਆਂ ਸਾਨੂੰ ਗਾਲੀ ਗਲੋਚ ਕਰਦੇ ਆ ਕਦੀ ਰਾਤ ਨੂੰ ਸਾਡਾ ਬਾਹਰ ਖੜ ਕਰਦੇ ਆ ਜੀ ਤੇ ਸਾਡਾ ਜੀਣਾ ਇਹਨਾਂ ਨੇ ਦੁੱਬਰ ਕਰ ਰੱਖਿਆ ਜੀ ਜੂਨੀਅਨ ਹਾਲੇ ਜਿਹੜੇ ਹੈਗੇ ਤੇ ਗੜੀ ਗਵਾਂਡਾ ਵਾਲੇ ਜਿਨ੍ਹਾਂ ਨਾਲ ਲੜਾਈ ਤੇ ਸਾਡੇ ਗਵਾਂਡ ਚ ਕਿਸੇ ਨਾਲ ਉਹ ਸਾਡੇ ਨਾਲ ਜੀ ਇਹ ਬਿਨਾ ਦੋ ਲਈ ਸਾਡੇ ਖੱਤ ਪਏ ਰਏ ਜੀ ਇਹ ਉਹ ਤਾਂ ਕਹਿ ਰਹੇ ਡੇਪੀ ਦੀ ਸ਼ਹਿਤ ਵੀ ਜਿਹੜੇ ਤੁਹਾਡੇ ਬੰਦੇ ਆ ਉਹ ਕਰ ਰਹੇ ਆ ਸਾਰਾ ਕੰਮ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜੀ ਠੀਕ ਨਹੀਂ ਜੀ ਜਿਹੜਾ ਕੁਝ ਕਰਦੇ ਜੀ ਆ ਜਿਹੜੇ ਜੂਨੀਅਨ ਵਾਲੇ ਹੈਗੇ ਆ ਇਹਨਾਂ ਨੇ ਇੱਕ ਗਰੋਮ ਨਾ ਰੱਖਿਆ ਜੀ ਇਹ ਆਪਸ ਚ ਲੜਾ ਲੜਾ ਕੇ ਇੱਕ ਦੂਜਿਆਂ ਨੂੰ ਕਰਦੇ ਆ ਖਰਾਬ ਜੀ ਹਾਂਜੀ ਭਾਈ ਜੀ ਹਾਂਜੀ ਮੇਰਾ ਨਾਮ ਜਸਵੀਰ ਆ ਮਾਂ ਬੋਲ ਨਾਲ ਲੜਾਈ ਪੜੇ ਜਿਹੜੀ ਇਹਨੇ ਕੱਲ ਵੀਡੀਓ ਅਪਲੋਡ ਕੀਤੀ ਆ ਇਹਨੇ ਆਖਿਆ ਵੀ ਕੁਝ ਮਹੀਨੇ ਪਹਿਨ ਨਾਲ ਸਾਡੀ ਲੜਾਈ ਹੋਈ ਆ ਉਹਦਾ ਪੁਲਿਸ ਨੇ ਕੁਝ ਕੀਤਾ ਨਹੀਂ ਕੋਈ ਕਾਰਵਾਈ ਨਹੀਂ ਕੀਤੀ ਸਰ ਉਹ ਉਹਦੀ ਮੈਂ ਤੁਹਾਨੂੰ ਉਹਦੇ ਬਾਰੇ ਦੱਸਾਂ ਗੱਲ ਅਸੀਂ ਉਹਨੂੰ ਦੋ ਵਾਰੀ ਬਖਸ਼ਿਆ ਇੱਕ ਵਾਰੀ ਰਾਜਨਾਮਾ ਕੀਤਾ ਪੰਚਾਇਤੀ ਤੌਰ ਤੇ ਇੱਕ ਵਾਰੀ 112 ਨੰਬਰ ਤੇ ਕੋਟੇ ਤੋਂ ਪੜਦੀ ਕਰਾਈ ਜਦੋਂ ਉਹ ਕਿਸੇ ਦੇ ਘਰੇ ਵੱਡੂ ਦਾ ਕੁੱਟ ਖਾਊ ਆ ਜੀ ਅਸੀਂ ਕੁੱਟਿਆ ਅਸੀਂ ਸੱਚੇ ਸੀ ਇਹਨਾਂ ਨੇ 3 ਲੱਖ ਰੁਪਏ ਮੰਗਾ ਰਾਜਨਾਮੇ ਦਾ ਮੈਂ ਦਿੱਤਾ ਨਹੀਂ ਉਸ ਦੀ ਵਜ੍ਹਾ ਨਾਲ ਇਹਨਾਂ ਨੇ ਗਲੀ ਦੇ ਵਿੱਚ ਖੁਰਨੀ ਬਣਾਈ ਆ ਪਸ਼ੂ ਬਣ ਅਸੀਂ ਮੇਰਾ ਇਕੱਲਾ ਪਰਿਵਾਰ ਆ ਪਿੰਡ ਦੇ ਵਾਚਾ ਇਹਨਾਂ ਦੀ ਜੀ 20 ਪਰਿਵਾਰ ਹੈ ਇਹਨਾਂ ਦਾ ਇੱਕ ਆ ਇੱਕ ਜੂਨੀਅਨ ਹੈ ਕਾਲਾ ਰਾਮ ਨੇ ਤੇ ਜੀ ਰਾਜਾ ਰਾਮ ਨੇ ਪਰਚਾ ਕਰਾਇਆ ਅਸੀਂ ਕੌਣ ਪਰਚਾ ਕਰਨ ਵਾਲੇ ਅਸੀਂ ਰਾਜਾ ਰਾਮ ਨੂੰ ਤੇ ਕਾਲਾ ਨੂੰ ਆਖਾ ਜੀ ਇਹਨਾਂ ਨੂੰ ਵੀ ਸਮਝਾ ਲਓ ਇਹਨਾਂ ਕੰਨਾਂ ਗੱਲਾਂ 'ਚ ਕੁਝ ਵੀ ਨਹੀਂ ਪਿਆ ਪਰ ਇਹਾਂ ਦੇ ਅਸੀਂ ਤਾਂ ਵੇਖਾਂਗੇ ਪਾਣੀ ਕਿਹੜੇ ਪਾਸੇ ਲੰਘਦਾ ਤੇ ਜੀ ਅਸੀਂ ਵੀ ਗਰੀਬ ਹੀ ਆ ਮੈਂ ਜਿਹੜਾ ਮੁੱਖ ਜੂਨੀਅਨ ਦਾ ਪ੍ਰਧਾਨ ਉਹ ਉਹਨੂੰ ਕਹਿਣਾ ਕਹਿਣਾ ਚਾਹੁੰਨਾ ਵੀ ਜੇ ਛੋਡੇ ਪ੍ਰਧਾਨ ਹੀ ਮਜ਼ਦੂਰਾਂ ਨਾਲ ਧੱਕਾ ਕਰਾਈ ਜਾਣਗੇ ਤੇ ਮਜ਼ਦੂਰ ਕਿਹੜੇ ਪਾਸੇ ਜਾਣਗੇ ਜੇ ਇਹੇ ਮਜ਼ਦੂਰ ਆ ਨਾ ਤੇ ਲੈਂਡਲਾਰਡ ਅਸੀਂ ਵੀ ਹੈਣੀਗੇ ਜੀ ਹੂੰ ਸਾਡੇ ਨਾਲ ਸਿੱਧੀ ਗੱਲਬਾਤ ਕਰੇ ਜੁਨੀਆ ਦਾ ਮੇਨ ਪ੍ਰਧਾਨ ਤੇ ਇਹਨਾਂ ਦੀਆਂ ਖੜਦੋਕ ਕਰੂਤਾਂ ਸੁਣਨ ਇਹਨਾਂ ਨੇ ਪਿੰਡ ਤੇ ਪੂਰਾ ਗੰਦ ਪਾਇਆ ਰਾਯਾ ਰਾਮ ਤੇ ਕਾਲਾ ਰਾਮ ਨੇ ਇਹ ਕਹਿੰਦੇ ਵੀ ਇਹ ਸਾਨੂੰ ਵੇਖ ਕੇ ਜਦੋਂ ਅਸੀਂ ਅਸੀਂ ਟੱਪਦੇ ਆ ਸਾਨੂੰ ਵੇਖ ਕੇ ਕਹਿੰਦੇ ਹਜੇ ਤਾਂ ਜਾੜ ਤਲੇ ਲਿਆਵਾਂਗੇ ਤੇ ਹਜੇ ਪਤਾ ਨਹੀਂ ਨਾਲ ਕੀ ਕਰਨਗੇ ਜੇ ਸਾਡੇ ਪਰਿਵਾਰਾਂ ਕਿਸੇ ਕੋਈ ਜਾਨੀ ਮਾਲੇ ਨੂੰ ਨੁਕਸਾਨ ਹੋਣਾ ਨਾ ਉਹਦਾ ਜ਼ਿੰਮੇਵਾਰ ਰਾਯਾ ਰਾਮ ਤੇ ਕਾਲਾ ਰਾਮ ਆ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੀ ਦੂਨੇ ਪਾ ਉਹ ਤਾਂ ਦੇ ਛੱਗੇ ਦਾ ਮੇਚਾ ਲਾਵਾਂਗੇ ਡੈਂਪੀ ਨੂੰ ਆਉਣ ਦੇ ਕਿਰ ਸਾਡੇ ਵਿਰੁੱਧ ਜੋਰ ਲਾਉਣਾ ਜੀ ਡੈਂਪੀ ਦੀ ਆਪਾਂ ਮੈਨੂੰ ਮੇਰੀ ਗੱਲ ਸੁਣਨਾ ਮੈਨੂੰ ਕੋ ਡੈਂਪੀ ਜੀ ਮੇਰੀ ਮੈਂਦੀ ਛਕਲ ਵੀ ਨਹੀਂ ਜਾਣਦਾ ਮੈਂ ਕੌਣ ਆ ਮੇਰੀਆਂ ਦੋ ਵੋਟਾਂ ਦੋ ਵੋਟਾਂ ਵਿੱਚ ਐਮਐਲਏ ਐਡਾ ਸਟਾਨਡਿੰਗ ਚੱਕਦਾ ਇਹ ਤਾਂ ਕਾਨੂੰਨੀ ਕਾਰਵਾਈ ਹੈ ਸੱਚ ਨੇ ਸੱਚ ਨੇ ਬਾਹਰ ਹੋਣਾ ਜਿਹੜਾ ਸੱਚ ਹੈ ਉਹੀ ਬਾਹਰ ਰਹਿਣਾ ਐਮਐਲ ਨੂੰ ਵੋਟਾਂ ਆ ਮਤ ਵਾਲੇ ਐਮਐਲਏ ਉਧਰ ਜਾਊਗਾ ਜਿੱਧਰ 50 ਵੋਟਾਂ ਦੋ ਵੋਟਾਂ ਮਗਰ ਐਮਐਲਏ ਕਿਸੇ ਪਾਸੇ ਨਹੀਂ ਜਾਂਦਾ ਹੂੰ ਇਹ ਮੈਂ ਹੱਥ ਬੰਨ ਕੇ ਬੇਬਿੰਦ ਕਰਾਂ ਬਿਨ ਸਿਰਫ ਪੰਜ ਬੋਟਾਂ ਪੰਜਾਂ ਬੋਟਾਂ ਮਗਰ ਐਮ ਐਲ ਸਾਹਿਬ ਐਡਾ ਐਡਾ ਸਟੈਂਡ ਜਾਗਦੇ ਐਮ ਐਲ ਨੇ ਤਾਂ ਖਾਮਖਾਈ ਬਦਨਾਮ ਕੀਤਾ ਜਾ ਰਿਹਾ ਜਾ ਰਿਹਾ ਹਾਂ ਕੇਵਲ ਸਿੰਘ ਪੁੱਤਰ ਸਰਬੀਰ ਸਿੰਘ ਸਾਡੇ ਪਿੰਡ ਦਰਸ਼ਨ ਸਰਪੰਚ ਦਾ ਪੁੱਤ ਜੀ ਮੈਂ ਉਹਨੂੰ ਸਪੈਸ਼ਲ ਕਿਹਾ ਵੀ ਯਾਰ ਜੇ ਤੇ ਢੇਡ ਵਾਲੇ ਨਾਲ ਤਾਂ ਆਪਾਂ ਇਹਨਾਂ ਦਾ ਰਾਇ ਨਮਾ ਕਰਾ ਦਈਏ ਉਹਨੇ ਗੱਲ ਕੀਤੀ ਉਹਨਾਂ ਦਾ ਜਵਾਬ ਸੀ ਵੀ ਕਿ ਜਿ세 ਬੰਦੇ ਨਹੀਂ ਮੰਨਦੇ ਉਸ ਤੋਂ ਬਾਅਦ ਅਸੀਂ ਫੇਰ ਗੱਲ ਕੀਤੀ ਵੀ ਚਲ ਯਾਰ ਬਿਨਾਂ ਸ਼ਰਤ ਅਸੀਂ ਤਾਂ ਸਾਡੀ ਤਾਂ ਕੋਈ ਸ਼ਤ੍ਰ ਵੀ ਨਹੀਂ ਪਰ ਜਿੰਨਾਂ ਨਾਲ ਰੌਲਾ ਉਹਨਾਂ ਦੇ ਘਰੇ ਤਾਂ ਜਾਉਣਾ ਹੂੰ ਫਿਰ ਘਰੇ ਜਾ ਕੇ ਜਿੰਨਾਂ ਪਰ ਤਾਂ ਫੇਰ ਬਈ ਰੌਲਾ ਕਾਹਦਾ ਰਹਿ ਗਿਆ ਇਹ ਨਹੀਂ ਜਾਂਦੇਗਾ ਅੱਜ ਵੀ ਅਸੀਂ ਆਫਰ ਕਰਦੇ ਇਹਨਾਂ ਤੋਂ ਬਿਨਾ ਬੰਦੇ ਸਿੱਧਾ ਜਾ ਕੇ ਉਹਨਾਂ ਨਾਲ ਗੱਲ ਕਰ ਲੈਣਾ ਐਡੇ ਕਿ ਉਹ ਗੱਲ ਆ ਪਰਿਵਾਰ ਦਾ ਗਲੀਕ ਬਣਦਾ ਰੌਲਾ ਹੋ ਜਾਊਗਾ ਜਿੱਥੋਂ ਤੱਕ ਸਰਕਾਰ ਦੀ ਗੱਲ ਆ ਇਹ ਤਾਂ ਕਹਿ ਦਿੰਦੇ ਵੀ ਫੁਲਾਣੀ ਚੰਗੀ ਆ ਸਾਰੀਆਂ ਸਰਕਾਰਾਂ ਮਾੜੀਆਂ ਸਾਰੇ ਸਰਪੰਚ ਮਾੜੇ ਸਾਰੀ ਪੁਲਿਸ ਮਾੜੀ ਚੰਗਾ ਦਾ ਇਹਨਾਂ ਤੋਂ ਚੰਗੇ ਪੁੱਛ ਲੈਣਾ ਕਿ ਚੰਗੇ ਬੰਦੇ ਕਾਹਨਾਂ ਪੰਜ ਬੰਦੇ ਚੰਗੇ ਦੱਸ ਦਿਓ ਕਾਹਨਾਂ ਕਿ ਸਾਰਾ ਪਿੰਡੀ ਮਾੜਾ ਹੂੰ ਆਹ ਵੇ ਇਹ ਗੱਲ ਬਾਤ ਆ ਐਮਐਲਏ ਨੂੰ ਚੈਲੰਜ ਇਹਨਾਂ ਦਾ ਕਦ ਗਾਢੇ ਨਹੀਂ ਜਿੰਨਾ ਕਿ ਇਹਨਾਂ ਦਾ ਕਦ ਗਾਢਾ ਗੱਲ ਓਡੇ ਕੇ ਕਰਨ ਇੱਕ ਮੈਂਬਰੀ ਦੀ ਗੱਲ ਕਰ ਲੈਣ ਵਾਰਡ ਦੀ ਕਿਸੇ ਦੀ ਤੇ ਅਸੀਂ ਜਿੱਤ ਕੇ ਦਿੰਨੇ ਆ ਕਿਹੜੇ ਮਰਜੀ ਵਾਰਡ ਦੀ ਉਹ ਤਾਂ ਸਰਪੰਚੀ ਦੇ ਚੈਲੰਜ ਕਰਦੇ ਹੋ ਤਾਂ ਸਾਰੇ ਉਹ ਤਾਂ ਇਹਨਾਂ ਦਾ ਕੱਦ-ਕਾਠ ਦੀ ਗੱਲ ਵੇਖਣਾ ਵੀ ਇਹਨਾਂ ਦੇ ਕਹਿੰਨਾ ਕਿ ਕੱਦ ਗੱਲ ਉਹਨੇ ਕੀ ਕਰਨ ਇਹ ਹੂੰ ਜਿੱਡਾ ਕੱਦ ਆਉਦੀ ਗੱਲ ਕਰਨੇ ਵੇ ਯਾਰ ਉਹ ਲੈਵਲ ਦੇ ਮੁਤਾਬਕ ਗੱਲ ਕਰੀ ਦੀ ਹੁਣ ਮੈਂ ਚੰਨੀ ਜਿੱਤੇ ਚੰਨੀ ਤੇ ਖਰਾਬ ਗੱਲ ਕਰਾਂ ਜਾਂ ਡੈਂਪੀ ਦੇ ਰਾਜੇ ਦੇ ਸਾਡਾ ਕੱਦ ਹੀ ਨਹੀਂ ਉੱਡਾ ਅਸੀਂ ਕੀ ਮੁਕਾਬਲਾ ਕਰਾਂਗੇ ਹੂੰ ਅਸੀਂ ਤਾਂ ਕਹਿੰਨੇ ਵੀ ਜਿਹੜਾ ਵਾਰਡ ਜਾਂ ਮੈਂਬਰੀ ਦਾ ਇਸ਼ਾਰਾ ਰੱਖਦੇ ਆ ਨਾ ਉੱਥੇ ਲਾਣ ਕਰਨਗੇ ਅਸੀਂ ਮੈਂ ਕੈਨਸਲ ਕਰਾਉਂਗਾ ਜਿਵੇਂ ਮਰਜ਼ੀ ਕਰਾਂ ਤੁਸੀਂ ਬੰਦਾ ਠਾਕ ਜਿਤਾ ਦਿੰਨੇ ਲਿਖਾ ਕੱਢਦੇ ਕਿਨਾਂ ਦਾ ਅੱਧੀਆਂ ਹੀ ਲੈ ਜਾਣਾ ਜੱਤਾਂ ਵਾਲੀ ਜੀ ਸਪੰਸਰ ਆਈ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਜੋ ਵੀ ਕੱਲ ਪਤਾ ਲੱਗਿਆ ਵੀਡੀਓ ਤੋਂ ਇਹ ਜੋ ਇਹਨਾਂ ਨੇ ਮਤਲਬ ਕੋਈ ਆ ਕਿਹਾ ਸਦਾ ਹਦੀਪ ਸਿੰਘ ਡੈਂਪੀ ਢਿੱਲੋਂ ਐਮਐਲਏ ਸਾਹਿਬ ਡੈਂਪੀ ਢਿੱਲੋਂ ਦਾ ਇਹ ਚ 1% ਵੀ ਰੋਲ ਹੈ ਨਹੀਂਗਾ ਨਾ ਹੀ ਉਹਨਾਂ ਨੇ ਕਹਾਣੀ ਦਾ ਜੇਹੀ ਵੀ ਕਹਾਣੀ ਹੈ ਵੀ ਨਾ ਉਹਨਾਂ ਨੇ ਕਿਸੇ ਨੂੰ ਫੋਨ ਜਾਂ ਮਤਲਬ ਸਾਨੂੰ ਕਿਸੇ ਨੂੰ ਵੀ ਉਹ ਕਰਨਾ ਜਾਹ ਕਰਨਾ ਬਿਲਕੁਲ ਇਹ ਮਤਲਬ ਇਹਨਾਂ ਨੂੰ ਗਲਤ ਫਹਮੀ ਹੈ ਇਹਨਾਂ 'ਚ ਉਹਨਾਂ ਦਾ ਕੋਈ ਰੋਲ ਨਹੀਂ ਅਸੀਂ ਸਾਰੀ ਪੰਚਾਇਤ ਹੈ ਜਿਹੜੀ ਜਿੱਦੇ ਤੋਂ ਵੀ ਇਹ ਕੰਮ ਚੱਲਿਆ ਇਹਨਾਂ ਦਾ ਮਦਰ ਲੜਾਈ ਝਗੜੇ ਦਾ ਉਹਦੇ ਤੋਂ ਹੀ ਅਸੀਂ ਇਹ ਹੈਗੇ ਆਂ ਵੀ ਇਹਨਾਂ ਦਾ ਸਮਝੌਤਾ ਹੋਵੇ ਅਸੀਂ ਤਾਂ ਦੋਨੇ ਤਰ੍ਹਾਂ ਦੇ ਘਰੇ ਜਾ ਜਾ ਕੇ ਮਿੰਤਾ ਕਰ ਕਰਕੇ ਵੀ ਆਖਿਆ ਤੇ ਹੁਣ ਵੀ ਅਸੀਂ ਸਾਡੀ ਕੋਸ਼ਿਸ਼ ਹੀ ਹੈ ਵੀ ਸੱਚੇ ਪਾਤਸ਼ਾਹ ਨੂੰ ਸਿਰੇ ਲਾ ਦੇ ਅਸੀਂ ਰਾਈ ਨਾਮ ਉਤਰਾਂ ਹਰ ਤਰ੍ਹਾਂ ਦਾ ਮਹਿਲਾ ਵਤਾਂਗੇ ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗੇ ਮਿਹਰਬਾਨੀ